ਹਰੇਕ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੀ ਪੜ੍ਹਾਈ ਲਿਖਾਈ ਪੂਰੀ ਕਰਕੇ ਇੱਕ ਚੰਗਾ ਮੁਕਾਮ ਹਾਸਲ ਕਰੇ, ਚੰਗਾ ਅਫਸਰ ਬਣੇ। ਇਸੇ ਸੁਪਨੇ ਨੂੰ ਪੂਰਾ ਕਰਦਿਆਂ ਅੰਮ੍ਰਿਤਸਰ ਦੇ ਦਿਹਾਤੀ ਹਲਕਾ ਅਜਨਾਲਾ ਪਿੰਡ ਦੇ ਵਿੱਚ ਪੰਜ ਗਰਾਈਆਂ ਨਿੱਜਰਾਂ ਦੇ ਨੌਜਵਾਨ jaskander singh ਨੇ ਇਸ ਸੁਪਨੇ ਨੂੰ ਜਿਹੜਾ ਹੈ ਪੂਰਾ ਕੀਤਾ ਹੈ, ਜੋ ਕਿ ਆਰਮੀ ਦੇ ਵਿੱਚ ਨਾਇਬ ਸੂਬੇਦਾਰ ਭਰਤੀ ਹੋਇਆ ਹੈ। ਦੱਸ ਦਈਏ ਜਿਸ ਨੂੰ ਲੈ ਕੇ jaskander singh ਦੇ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਵਿੱਚ ਬੇਹੱਦ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ ਹੈ। ਅੱਜ jaskander singh ਜਦੋਂ ਆਪਣੇ ਜੱਦੀ ਪਿੰਡ ਪੰਜਗਰਾਈਆਂ ਨਿੱਜਰਾਂ ਪਹੁੰਚਿਆ ਤਾਂ ਪਿੰਡ ਵਾਸੀਆਂ ਦੇ ਵੱਲੋਂ jaskander singh ਦਾ ਭਰਵਾਂ ਸਵਾਗਤ ਕੀਤਾ ਗਿਆ। ਦੱਸ ਦਈਏ ਕਿ jaskander singh ਪੂਰੇ ਭਾਰਤ ਵਿੱਚੋਂ ਧਰਮ ਗੁਰੂ ਪੋਸਟ ਲਈ ਚੁਣਿਆ ਗਿਆ ਹੈ, ਜਿਸ ਵਿੱਚ jaskander singh ਨੂੰ religious teacher junior commissioner officer ਦਾ ਰੈਂਕ ਮਿਲਿਆ ਹੈ ਤੇ ਸਟੱਡੀ ਅਤੇ ਫਿਜ਼ੀਕਲ ਸਪੋਰਟਸ ਵਿੱਚੋਂ ਨੰਬਰ ਇੱਕ ਆਉਣ ਤੇ ਆਰਮੀ ਦੇ ਵੱਲੋਂ ਜਿਹੜਾ ਹੈ ਗੋਲਡ ਮੈਡਲ ਨਾਲ jaskander singh ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਨੌਜਵਾਨ jaskander singh ਨੇ ਕਿਹਾ ਹੈ ਕਿ ਉਸ ਨੂੰ ਬਹੁਤ ਮਾਣ ਹੈ ਕਿ ਉਹ ਆਰਮੀ ਦੇ ਵਿੱਚ ਭਰਤੀ ਹੋਇਆ ਹੈ। ਉਹਨਾਂ ਕਿਹਾ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਆਪਣੇ ਪਿੰਡ ਪਹੁੰਚੇ ਹਨ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ, ਮਾਣ ਸਤਿਕਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਇਹ ਸਾਰਾ ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਮਿਹਨਤ ਕਰਨ ਦੀ ਜਿਹੜੀ ਹੈ ਉਹ ਸਲਾਹ ਦਿੱਤੀ ਹੈ। jaskander singh ਨੇ ਕਿਹਾ ਹੈ ਕਿ ਚੰਗਾ ਮੁਕਾਮ ਹਾਸਲ ਕਰਨ ਦੇ ਲਈ ਮਿਹਨਤ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਨੌਜਵਾਨ ਪੀੜ੍ਹੀ ਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ ਤਾਂ ਜੋ ਇੱਕ ਚੰਗਾ ਮੁਕਾਮ ਹਾਸਲ ਕੀਤਾ ਜਾ ਸਕੇ। ਦੂਸਰੇ ਪਾਸੇ jaskander singh ਦੇ ਪਿਤਾ ਨਰਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਪੁੱਤਰ ਨੇ ਉਹਨਾਂ ਦਾ ਨਾਮ ਰੋਸ਼ਨ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਸਾਰਾ ਉਹਨਾਂ ਦੇ ਪੁੱਤਰ ਦੀ ਮਿਹਨਤ ਦਾ ਨਤੀਜਾ ਹੈ। ਹਰੇਕ ਨੌਜਵਾਨ ਨੂੰ ਵੱਧ ਤੋਂ ਵੱਧ ਪੜ੍ਹਨਾ ਲਿਖਣਾ ਚਾਹੀਦਾ ਹੈ ਤਾਂ ਜੋ ਹਰੇਕ ਨੌਜਵਾਨ ਇੱਕ ਚੰਗਾ ਮੁਕਾਮ ਹਾਸਲ ਕਰ ਸਕੇ। ਹੋਰ ਕੀ ਕੁਝ ਕਹਿਣਾ ਹੈ jaskander singh ਦਾ ਤੇ ਪਿੰਡ ਵਾਸੀਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ jaskander singh, ਪਿੰਡ ਪੰਜਗਰਾਈਆਂ ਨਿੱਜਰਾਂ। ਮੈਂ ਭਾਰਤੀ ਫੌਜ ਅੰਦਰ R T J C O as a religious teacher ਨਾਇਬ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਭਰਤੀ ਹੋਇਆ ਜੀ ਅਤੇ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ 'ਚੋਂ ਪਹਿਲੇ ਨੰਬਰ 'ਤੇ ਗੋਲਡ ਮੈਡਲਿਸਟ ਲੈ ਕੇ ਮੈਂ ਆਪਣੇ ਪਿੰਡ ਪਹੁੰਚਿਆ ਜੀ।
ਕਿੰਨਾ ਕੁ ਮਾਣ ਅ, ਉਹ ਮਿਲਣ ਡਿਆ ਵੀ ਜੇ ਪਿੰਡ ਵਾਲਿਆਂ ਨੂੰ ਸਵਾਗਤ ਕੀਤਾ ਗਿਆ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਮਿਲਿਆ ਇਹ ਪੰਜ ਸੱਤ ਮਹੀਨੇ ਬਾਅਦ ਅਤੇ ਇੰਨਾ ਟਾਈਮ ਕਦੇ ਰਹੇ ਨਹੀਂ ਸੀ ਘਰ ਤੋਂ ਬਾਹਰ ਵੀ। ਬਾਕੀ ਇੰਨੇ ਟਾਈਮ 'ਚ ਬਹੁਤ ਕੁਝ ਸਿੱਖਿਆ ਹੈ ਆਪਣਾ, ਚਲੋ ਆਪਣੇ ਸਾਕ ਸੰਬੰਧੀ ਸਭ ਨੇ ਬੜਾ ਸਤਿਕਾਰ ਕੀਤਾ ਜੀ, ਬਹੁਤ ਵਧੀਆ ਲੱਗ ਰਿਹਾ।
ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ ਉਹ ਅ, ਵੱਡੇ ਪੱਧਰ ਤੇ ਨਸ਼ਿਆਂ ਦੀ ਦਲਦਲ 'ਚ ਫਸਦੇ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਾਂਗਾ ਜੀ, ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ, ਕੁਝ ਬਣਨਾ ਹੈ ਅਸੀਂ। ਬੇ ਬੇ- ਬੇਰੁਜ਼ਗਾਰੀ ਬਹੁਤ ਹੈ ਆਪਣੇ ਇੱਥੇ, ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ, ਏਡੀ ਗੱਲ ਵੀ ਨਹੀਂ ਨੌਕਰੀ ਮਿਲਦੀ ਨਹੀਂ ਹੈ। ਬਾਕੀ ਆਪਣੇ ਆਪ 'ਤੇ ਵਿਸ਼ਵਾਸ ਰੱਖਣਾ ਹੈ, ਗੁਰੂ ਸਾਹਿਬ 'ਤੇ ਭਰੋਸਾ ਰੱਖਣਾ ਹੈ, ਗੁਰੂ ਸਾਹਿਬ 'ਤੇ ਭਰੋਸਾ ਰੱਖਿਆ ਹੀ ਸਾਰੇ ਕਾਰਜ ਹੁੰਦੇ ਆ ਜੀ।
ਪਰ ਵੇਖਿਆ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਆ ਬਾਹਰ ਦੂਸਰੇ ਕੰਮਾਂ ਨੂੰ ਜ਼ਿਆਦਾ ਪਹਿਲ ਦਿੰਦੇ ਆ, ਗੁਰਬਾਣੀ ਤੋਂ ਦੂਰ ਰਹਿੰਦੇ ਨੇ। ਤੁਸੀਂ ਗੁਰਬਾਣੀ ਦੇ ਵਿੱਚ ਪਰਪੱਕ ਰਹਿ ਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਆ।
ਹਾਂਜੀ ਹਾਂਜੀ ਮੈਂ ਜੀ ਗੁਰਬਾਣੀ, ਬਾਬਾ ਜੀ ਮੇਰੇ ਨਾਲ ਖੜ੍ਹੇ ਨੇ, ਇਹਨਾਂ ਦੇ ਚਰਨ ਸ਼ਰਨ 'ਚ ਆਏ ਹਾਂ ਜੀ ਦੋ ਹਜ਼ਾਰ ਦਸ ਤੋਂ। ਅੱਜ ਚੌਦਾਂ ਪੰਦਰਾਂ ਸਾਲ ਹੋ ਗਏ ਇਹਨਾਂ ਦੇ ਕੋਲ ਹੀ ਪਲੇ, ਇਹਨਾਂ ਨੇ ਸਾਰਾ ਸਿਖਾਇਆ ਜੀ ਅਤੇ ਨਾਲ ਪੜ੍ਹਾਈ ਕੀਤੀ ਆਪਣੀ, ਅਤੇ ਮਹਾਰਾਜ ਜੀ ਨੇ ਕਿਰਪਾ ਕਰਕੇ ਸਫਲਤਾ ਬਖਸ਼ੀ ਹੈ ਜੀ।
ਅੱਜ ਵੱਡਾ ਮਾਨ ਸਨਮਾਨ ਮਿਲਣ ਡਿਆ ਜੀ।
ਬਹੁਤ ਵਧੀਆ ਲੱਗ ਰਿਹਾ ਜੀ।
ਵੀਰ ਜੀ, ਕੀ ਨਾਂ ਆ, ਅੱਜ ਕਿੰਨਾ ਕੁ ਮਾਨ ਸਨਮਾਨ ਮਿਲਣ ਡਿਆ ਵਾ ਵੀ ਅੱਜ ਬੇਟਾ ਜਿਹੜਾ ਵਾ ਭਰਤੀ ਹੋ ਕੇ ਘਰ ਪਹੁੰਚਿਆ ਵਾ?
ਸਰਦਾਰ ਨਰਿੰਦਰ ਸਿੰਘ, ਪਿੰਡ ਪੰਜਗਰਾਈਆਂ ਨਿੱਝਰਾਂ। jaskander singh ਬੇਟਾ ਮੇਰਾ ਭਰਤੀ ਹੋਇਆ ਆਰਮੀ 'ਚ ਆਰਟੀਜੀਐਸਯੂ, ਅਤੇ ਬਹੁਤ ਇਹਨੇ ਮਿਹਨਤ ਵੀ ਕੀਤੀ ਆ ਅਤੇ ਫੇਰ ਇੱਥੋਂ ਤੱਕ ਪਹੁੰਚਿਆ। ਪੜ੍ਹਾਈ ਦਾ ਸਾਰਾ ਮੁੱਲ ਜੇ ਅਤੇ ਪ- ਸਾਰੇ ਬੱਚੇ ਪੜ੍ਹਨ ਅਤੇ ਇਸ ਤਰ੍ਹਾਂ ਹੀ ਇਹਦੇ ਕੋਲ, ਸਿਕੰਦਰ ਕੋਲ ਕਿਤਾਬਾਂ ਸਾਰੀਆਂ ਹੈਗੀਆਂ, ਜੇ ਕੋਈ ਬੱਚਾ ਪੜ੍ਹਨਾ ਚਾਹੇ ਤਾਂ ਉਹ ਦੱਸਿਆ ਵੀ ਕਰੂ, ਸਾਰਾ ਕੁਝ ਪੜ੍ਹਾਇਆ ਵੀ ਕਰੂ। ਹੋਰ ਵੀ ਪਿੰਡ ਦੇ ਦਾ ਨੌਜਵਾਨ ਕੋਈ ਵੀ ਨੌਕਰੀ ਕਰਨ ਤੇ ਇਸ ਤਰ੍ਹਾਂ ਸਨਮਾਨਿਤ ਹੁੰਦੇ ਰਹਿਣ ਤੇ ਬਹੁਤ ਵਧੀਆ ਗੱਲ ਹੈ ਜੀ।
ਕਿੰਨਾ ਕੁ ਮਾਣ ਮਹਿਸੂਸ ਹੋਣ ਡਿਆ ਅੱਜ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਬਹੁਤ ਵਧੀਆ ਜੀ।
ਕਹਿਣਾ ਚਾਹੁੰਦੇ ਹੋ, ਅੱਜ ਬੜਾ ਮਾਨ ਸਨਮਾਨ ਮਿਲਣ ਡਿਆ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਪੰਜਗਰਾਈਆਂ। ਇਹ ਸਾਡਾ ਬੱਚਾ ਤੇ ਇਹਨੇ ਬੜੀ ਤਰੱਕੀ ਕੀਤੀ ਹੈ, ਮਹਾਰਾਜ ਨੇ ਇਹਨੂੰ ਕਿਰਤ ਤੇ ਕਿਰਪਾ ਕੀਤੀ ਹੈ। ਪਹਿਲੋਂ ਛੋਟਾ ਹੁੰਦਾ ਸੀ ਸਾਡੇ ਕੋਲ ਰਿਹਾ, ਬਾਣੀ ਸਿੱਖੀ ਇਹਨੇ, ਬਾਣੀ ਸਿੱਖ ਕੇ ਗੁਰੂ ਨਾਲ ਐਸਾ ਜੁੜਿਆ ਵੀ ਆਪਾਂ ਨੂੰ ਪਤਾ ਹੀ ਹੈ ਪਿੰਡ ਦੇ ਇਲਾਕੇ ਚਾਕੇ 'ਚ ਵੀ, ਆਪਣੇ ਇਲਾਕੇ 'ਚ ਵੀ ਸਾਰੇ 'ਚ ਕਥਾ ਕਰਨ ਵੀ ਜਾਂਦਾ ਜਾਂਦਾ ਰਿਹਾ। ਤੇ ਉਹ ਤੋਂ ਬਾਅਦ ਇਹਨੇ ਪੜ੍ਹਾਈ ਐਮ ਏ ਕਰਕੇ, ਜਿਹੜੀ ਧਾਰਮਿਕ ਪੜ੍ਹਾਈ ਦੀ ਐਮ ਏ ਕਰਕੇ, ਗਿਆਨੀ ਕਰਕੇ, ਤੇ ਇਹ ਅੱਜ ਇਹ ਭਰਤੀ ਹੋ ਕੇ ਆਇਆ ਸੂਬੇਦਾਰ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਇਹ ਇਹ 'ਤੇ ਮਹਾਰਾਜ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਤਰੱਕੀਆਂ ਕਰੇ ਤੇ ਇਹੋ ਹੀ ਸਾਡੀ ਅਰਦਾਸ ਹੈ। ਤੇ ਹੋਰ ਬੱਚਿਆਂ ਨੂੰ ਵੀ ਇਹੋ ਹੀ ਸਾਡੀ ਸਾਡੀ ਬੇਨਤੀ ਆ ਕਿ ਨਸ਼ਿਆਂ ਤੋਂ ਛੱਡ ਕੇ ਤੇ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ। ਅੱਜ ਬਾਣੀ ਨਾਲ ਇਹ ਬੱਚਾ ਜੁੜਿਆ ਸੀ ਤੇ ਕਿੰਨੀ ਤਰੱਕੀ ਕੀਤੀ, ਕਿੰਨਾ ਮ- ਮਾਣ ਮਹਿਸੂਸ ਕੀਤਾ, ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ, ਸਾਡਾ ਵੀ ਰੋਸ਼ਨ ਕੀਤਾ ਤੇ ਸਾਰੇ ਇਲਾਕੇ ਦਾ ਵੀ ਨਾਂ ਰੋਸ਼ਨ ਕੀਤਾ ਇਸ ਬੱਚੇ ਨੇ। ਤੇ ਇਹ ਬੜਾ ਸਾਨੂੰ ਵੱਡਾ ਮਸ- ਇਹ ਜਿਹੜਾ ਖੁਸ਼ੀ ਆ, ਇਹ ਇਹਦੇ ਵਿੱਚ ਸਾਨੂੰ ਬੜਾ ਵੱਡਾ ਮਾਣ ਮਿਲ ਰਿਹਾ ਇਸ ਇਹਦੇ ਵਿੱਚ ਅੱਜ। ਤੇ ਬਾਕੀ ਬੱਚਿਆਂ ਨੂੰ ਵੀ ਇਹੋ ਬੇਨਤੀ ਆ ਕਿ ਬਾਣੀ ਨਾਲ ਜੁੜੀਏ, ਗੁਰੂ ਨਾਲ ਨਾ ਟੁੱਟੀਏ, ਗੁਰੂ ਨਾਲ ਜੁੜਿਆ ਹੀ ਇਹ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਤੇ ਆਪਾਂ ਦੀ ਇਹੋ ਹੀ ਅਰਦਾਸ ਬੇਨਤੀ ਹੈ।